ਇੱਕ ਸੱਸ ਆਪਣੀ ਨੂੰਹ ਨੂੰ ਕਹਿੰਦੀ ਕਿ ਤੂੰ ਮੇਰਾ ਪੁੱਤ ਮੇਰੇ ਤੋਂ ਖੋਹ ਲਿਆ। ਕੀ ਉਸ ਸੱਸ ਨੇ ਆਪਣੀ ਸੱਸ ਤੋਂ ਉਸ ਦਾ ਪੁੱਤ ਨਹੀਂ ਖੋਹਿਆ? ਜ਼ਿੰਦਗੀ ਰੁਲ ਜਾਂਦੀ ਹੈ ਉਸ ਕੁੜੀ ਦੀ, ਜਦੋਂ ਵਿਆਹ ਕੇ ਲਿਆਉਣ ਵਾਲਾ ਉਸ ਕੁੜੀ ਦੀ ਇੱਜ਼ਤ ਨਹੀਂ ਕਰਦਾ। ਹਰ ਨੂੰਹ ਗਲਤ ਨਹੀਂ ਹੁੰਦੀ, ਉਸ ਨੂੰ ਗਲਤ ਬਣਾਇਆ ਜਾਂਦਾ ਹੈ। ਕੋਈ ਵੀ ਨੂੰਹ ਸਹੁਰੇ ਘਰ ਆਉਂਦੇ ਹੀ ਆਪਣਾ ਮੂੰਹ ਨਹੀਂ ਖੋਲ੍ਹਦੀ, ਪਰ ਜਦੋਂ ਬਾਰ-ਬਾਰ ਉਸ ਨੂੰ ਉਹੀ ਸਭ ਸੁਣਨ ਨੂੰ ਮਿਲਦਾ ਹੈ ਤਾਂ ਫਿਰ ਉਹ ਆਪਣਾ ਮੂੰਹ ਖੋਲ੍ਹਦੀ ਹੈ, ਜਿਸ ਕਰਕੇ ਉਸ ਉੱਤੇ ਬਦਤਮੀਜ਼ ਦਾ ਇਲਜ਼ਾਮ ਲਾਇਆ ਜਾਂਦਾ ਹੈ। ਕੋਈ ਵੀ ਕੁੜੀ ਆਪਣੇ ਪੇਕਿਆਂ ਤੋਂ ਉਲਟਾ ਜਵਾਬ ਦੇਣਾ ਜਾਂ ਜ਼ੁਬਾਨ ਚਲਾਉਣਾ ਸਿੱਖ ਕੇ ਨਹੀਂ ਆਉਂਦੀ। ਉਹ ਤਾਂ ਆਪਣੀ ਅੱਖਾਂ ਵਿੱਚ ਸ਼ਰਮ ਤੇ ਚਿਹਰੇ 'ਤੇ ਪਿਆਰੀ ਜਿਹੀ ਮੁਸਕਾਨ ਲੈ ਕੇ ਆਉਂਦੀ ਹੈ। ਪਰ ਇਹ ਸਹੁਰੇ ਵਾਲੇ ਆਪਣੀ ਚਿੜੀ ਵਰਗੀ ਨੂੰਹ ਨੂੰ ਗੱਲਾਂ ਸੁਣਾ ਸੁਣਾ ਕੇ ਬਾਜ਼ ਬਣਾ ਦਿੰਦੇ ਨੇ ਤੇ ਫਿਰ ਸ਼ਰੀਫ ਹੋਣ ਦਾ ਨਾਟਕ ਕਰਦੇ ਨੇ। ਜਦੋਂ ਇੱਕ ਧੀ ਹੱਸਦੀ ਹੱਸਦੀ ਆਪਣੇ ਪੇਕੇ ਘਰ ਆਉਂਦੀ ਹੈ ਤਾਂ ਪੁੱਤਾਂ ਨਾਲੋਂ ਵੱਧ ਜਵਾਈ ਚੰਗੇ ਲੱਗਦੇ ਨੇ। ਜਿਹੜੇ ਲੋਕ ਇਹ ਕਹਿੰਦੇ ਨੇ ਕਿ ਮਾਪਿਆਂ ਦੀ ਸੇਵਾ ਇੱਕ ਧੀ ਹੀ ਕਰ ਸਕਦੀ ਹੈ, ਨੂੰਹ ਨਹੀਂ, ਉਹਨਾਂ ਲਈ ਇਹੀ ਕਹਾਂਗੇ ਕਿ ਧੀਆਂ ਦੀ ਫਿਕਰ ਵੀ ਮਾਂ-ਪਿਓ ਹੀ ਕਰ ਸਕਦੇ ਨੇ, ਸੱਸ ਸਹੁਰੇ ਨਹੀਂ। ਉਹ ਤਾਂ ਬਸ ਤਾਨੇ ਮਿਹਣੇ ਹੀ ਦੇ ਸਕਦੇ ਨੇ। ਇਹ ਕਹਿੰਦੇ ਨੇ ਕਿ ਜਿਹੜੀ ਨੂੰਹ ਆਪਣੇ ਸਹੁਰਿਆਂ ਦੀ ਗੱਲ ਆਪਣੇ ਪੇਕੇ ਦੱਸਦੀ ਹੋਵੇ, ਉਹ ਕਦੇ ਨਹੀਂ ਵਸਦੀ। ਪਰ ਜੇ ਸਹੁਰੇ ਚੰਗੇ ਹੋਣ ਤਾਂ ਉਹ ਕੋਈ ਗੱਲ ਕਿਉਂ ਦੱਸੇ? ਦੁਖੀ ਹੋ ਕੇ ਜੇਕਰ ਉਹ ਆਪਣੇ ਪੇਕਿਆਂ ਨਾਲ ਦੁੱਖ ਸਾਂਝਾ ਕਰਦੀ ਵੀ ਹੈ ਤਾਂ ਇਸ 'ਚ ਕੁਝ ਗਲਤ ਨਹੀਂ ਹੈ। ਕਹਿੰਦੇ ਨੇ ਦੋਸਤੀ ਤੇ ਰਿਸ਼ਤਾ ਹਮੇਸ਼ਾ ਖਾਨਦਾਨੀ ਬੰਦਿਆਂ ਨਾਲ ਰੱਖਣਾ ਚਾਹੀਦਾ ਹੈ, ਕਿਉਂਕਿ ਖਾਨਦਾਨੀ ਬੰਦੇ ਨੂੰ ਤੁਹਾਡੇ ਵੱਲੋਂ ਦਿੱਤਾ ਗਿਆ ਪਾਣੀ ਦਾ ਗਲਾਸ ਵੀ ਯਾਦ ਰਹਿੰਦਾ ਹੈ। ਉਹਨੂੰ ਇਹ ਵੀ ਯਾਦ ਰਹਿੰਦਾ ਹੈ ਕਿ ਮੁਸੀਬਤ ਵੇਲੇ ਇਸ ਨੇ ਮੈਨੂੰ ਪਾਣੀ ਦਾ ਗਲਾਸ ਪੁੱਛਿਆ ਸੀ। ਤੇ ਦੂਜੇ ਪਾਸੇ ਇੱਕ ਬੇਨਸਲ ਬੰਦੇ ਨੂੰ ਜੇਕਰ ਤੁਸੀਂ ਆਪਣੀ ਖੂਨ ਦੀ ਬੂੰਦ-ਬੂੰਦ ਵੀ ਦੇ ਦਿਓ, ਉਹ ਉਹਨੂੰ ਵੀ ਭੁੱਲ ਜਾਊ। ਕਹਿੰਦੇ ਨੇ ਰਿਸ਼ਤਾ ਸਾਹਮਣੇ ਵਾਲੇ ਨਾਲ ਉਸ ਹੱਦ ਤੱਕ ਹੀ ਰੱਖੋ ਜਿੰਨਾ ਉਹ ਤੁਹਾਡੇ ਨਾਲ ਰੱਖ ਰਿਹਾ ਹੈ। ਹੱਦੋਂ ਵੱਧ ਕੀਤੀ ਕੋਸ਼ਿਸ਼ ਰਿਸ਼ਤਾ ਨਿਭਾਉਣ ਲਈ ਤੁਹਾਡੀ ਕਦਰ ਵੀ ਘਟਾਉਂਦੀ ਹੈ ਤੇ ਤੁਹਾਨੂੰ ਦੁਖੀ ਵੀ ਕਰਦੀ ਹੈ। ਗੱਲ ਤਾਂ ਸਾਰੀ ਸੋਚ ਦੀ ਹੈ। ਜੇਕਰ ਤੁਹਾਡਾ ਜਵਾਈ ਤੁਹਾਡੀ ਧੀ ਦੀ ਕਦਰ ਕਰਦਾ, ਉਸ ਦਾ ਖਿਆਲ ਰੱਖਦਾ ਤੇ ਉਸ ਦੀ ਹਰ ਗੱਲ ਮੰਨਦਾ ਤਾਂ ਸਾਡਾ ਜਵਾਈ ਕਿੰਨਾ ਚੰਗਾ ਹੈ।
ਨੂੰਹ ਬਰਾਬਰ ਬੋਲਦੀ ਹੈ ਤਾਂ ਸਭ ਨੂੰ ਬੁਰੀ ਲੱਗਦੀ ਹੈ। ਉਸ ਨਾਲ ਕੀ ਸਲੂਕਾ ਵਰਤਿਆ ਜਾਂਦਾ ਹੈ, ਉਹ ਕੋਈ ਨਹੀਂ ਦੇਖਦਾ। ਜਦ ਸਾਰੇ ਉਸ ਨੂੰ ਅੱਖਾਂ ਕੱਢਦੇ ਨੇ, ਗਲਤ ਬੋਲਦੇ ਨੇ, ਤਾਂ ਕੋਈ ਨਹੀਂ ਵੇਖਦਾ। ਤੁਸੀਂ ਹੀ ਉਸ ਨੂੰ ਮਜਬੂਰ ਕਰਦੇ ਹੋ ਬੋਲਣ ਲਈ। ਕੋਈ ਵੀ ਕੁੜੀ ਘਰੋਂ ਬੋਲਣਾ ਸਿੱਖ ਕੇ ਨਹੀਂ ਆਉਂਦੀ। ਪਹਿਲਾਂ ਖੁਦ ਨੂੰ ਬਦਲੋ, ਫਿਰ ਕਿਸੇ ਹੋਰ ਨੂੰ ਕਹੋ। ਜਿਹੜੀ ਨੂੰਹ ਮੂੰਹ ਦੀ ਮਿੱਠੀ ਹੋਵੇ, ਹਾਂ 'ਚ ਹਾਂ ਮਿਲਾਉਂਦੀ ਹੋਵੇ ਤੇ ਪਿੱਠ ਪਿੱਛੇ ਚਾਲਾਂ ਚੱਲੇ, ਉਹ ਸਭ ਨੂੰ ਚੰਗੀ ਲੱਗਦੀ ਹੈ। ਤੇ ਜਿਹੜੀ ਦਿਲੋਂ ਸਭ ਦਾ ਭਲਾ ਚਾਹੁੰਦੀ ਹੋਵੇ, ਦਿਲ ਦੀ ਗੱਲ ਸਿੱਧਾ ਮੂੰਹ ਤੇ ਕਹਿ ਦੇਵੇ, ਉਹ ਸਭ ਨੂੰ ਚੁੱਭਦੀ ਹੈ। ਸੱਚ ਹੈ ਨਾ? ਕਹਿੰਦੇ ਬਗਾਨੀ ਬਗਾਨੀ ਨਿੱਤ ਖੁਆ ਕੇ ਆਪਣਿਆਂ ਨੂੰ ਲੱਭਦੀ ਮਰ ਜਾਂਦੀ ਹੈ। ਮਾਪਿਆਂ ਦੀ ਸਿਆਣੀ ਧੀ ਸਹੁਰੇ ਘਰ ਸਾਰੀ ਉਮਰ ਆਪਣਾ ਕਸੂਰ ਹੀ ਲੱਭਦੀ ਮਰ ਜਾਂਦੀ ਹੈ। ਕਹਿੰਦੇ ਜ਼ਿੰਦਗੀ ਵਿੱਚ ਨਰਕ ਦੇਖਣਾ ਹੈ ਤਾਂ ਕਿਸੇ ਗਲਤ ਬੰਦੇ ਨਾਲ ਵਿਆਹ ਕਰਵਾ ਲਓ। ਨਰਕ ਕੀ ਹੁੰਦਾ, ਤੁਹਾਨੂੰ ਜਿਉਂਦੇ ਜੀ ਇੱਥੇ ਹੀ ਦੇਖਣ ਮਿਲ ਜਾਏਗਾ। ਤੇ ਉਸ ਧੀ ਨੂੰ ਪੁੱਛੋ, ਉਸ ਭੈਣ ਨੂੰ ਪੁੱਛੋ ਕਿ ਨਰਕ ਕੀ ਹੁੰਦਾ। ਜਦੋਂ ਕੋਈ ਪੜ੍ਹੀ ਲਿਖੀ ਕੁੜੀ ਅਨਪੜ੍ਹਾਂ ਦੇ ਪੱਲੇ ਪੈ ਜਾਂਦੀ ਹੈ ਤਾਂ ਉਸ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਗੱਲ ਕੌੜੀ ਹੈ ਪਰ ਸੱਚੀ ਹੈ। ਕੁਝ ਮਰਦ ਸੋਚਦੇ ਨੇ ਕਿ ਪਤਨੀਆਂ ਜਾਣਬੁੱਝ ਕੇ ਕਲੇਸ਼ ਕਰਦੀਆਂ ਨੇ, ਪਰ ਜਾਣਬੁੱਝ ਕੇ ਤਾਂ ਕੋਈ ਜਾਨਵਰ ਵੀ ਕੁਝ ਨਹੀਂ ਕਰਦਾ। ਉਹ ਸਿਰਫ ਇਸ ਕਰਕੇ ਲੜਾਈ ਕਰਦੀ ਹੈ ਤਾਂ ਕਿ ਉਸਦਾ ਪਤੀ ਉਸਨੂੰ ਸਮਝ ਸਕੇ। ਜਦੋਂ ਉਹਨਾਂ ਦੇ ਮਨ ਦੀ ਗੱਲ ਨਹੀਂ ਸਮਝੀ ਜਾਂਦੀ ਤਾਂ ਉਹ ਲੜਾਈ ਕਰਦੀਆਂ ਨੇ। ਘਰ ਵਿੱਚ ਹੋਰ ਕੋਈ ਨਾ ਸਹੀ, ਪਰ ਉਸਦਾ ਪਤੀ ਉਹਨਾਂ ਨੂੰ ਜ਼ਰੂਰ ਸਮਝੇ, ਉਹ ਬਸ ਇਹੀ ਚਾਹੁੰਦੀਆਂ ਨੇ। ਇੱਕ ਪਤੀ ਨੇ ਕਿਹਾ ਕਿ ਉਸਦੇ ਘਰ ਦੇ ਆਪਣੀ ਨੂੰਹ ਨੂੰ ਗਲਤ ਬੋਲਦੇ ਜ਼ਰੂਰ ਨੇ, ਪਰ ਉਹਨਾਂ ਦੇ ਮਨ ਵਿੱਚ ਕੁਝ ਗਲਤ ਨਹੀਂ ਹੁੰਦਾ। ਤਾਂ ਉਸਦੀ ਪਤਨੀ ਨੇ ਜਵਾਬ ਦਿੱਤਾ ਕਿ ਜੇ ਆਪਣੇ ਬਾਰੇ ਗਲਤ ਸੁਣ ਨਹੀਂ ਸਕਦੇ ਤਾਂ ਕਿਸੇ ਬਾਰੇ ਗਲਤ ਬੋਲਣਾ ਵੀ ਨਹੀਂ ਚਾਹੀਦਾ। ਸਹੀ ਕਿਹਾ ਨਾ? ਅਜਿਹੀਆਂ ਸੱਸਾਂ ਨਾਲ ਵੀ ਕੀ ਗਿਲਾ ਕਰਨਾ ਜੋ ਆਪਣੇ ਹੀ ਨੂੰਹ ਪੁੱਤ ਨੂੰ ਹੱਸਦਾ ਖੇਡਦਾ ਦੇਖ ਕੇ ਖੁਸ਼ ਨਹੀਂ ਹੁੰਦੀਆਂ। ਜੋ ਆਪਣੇ ਪੁੱਤ ਦੀ ਨਹੀਂ ਹੋਈਆਂ, ਉਹ ਨੂੰਹ ਦੀ ਕਿੱਥੋਂ ਹੋਣਗੀਆਂ? ਤੁਸੀਂ ਜਾਣਦੇ ਹੋ ਕਿ ਸਹੁਰੇ ਘਰ 'ਚ ਇੱਕ ਪਤਨੀ ਨਾਲ ਘਰ ਦੇ ਬੁਰਾ ਵਿਵਹਾਰ ਕਿਉਂ ਕਰਦੇ ਨੇ? ਕਿਉਂਕਿ ਉਸਦਾ ਪਤੀ ਉਸਦਾ ਸਾਥ ਨਹੀਂ ਦਿੰਦਾ। ਜ਼ਿੰਦਗੀ ਵਿੱਚ ਕਿਸੇ ਐਸੇ ਇਨਸਾਨ ਨੂੰ ਦੁਖੀ ਕੀਤਾ ਹੈ ਨਾ, ਜਿਸ ਕੋਲ ਰੋਣ ਤੋਂ ਸਿਵਾਏ ਹੋਰ ਕੁਝ ਨਹੀਂ ਹੁੰਦਾ, ਫਿਰ ਤੁਸੀਂ ਇੱਕ ਗੱਲ ਦਾ ਹਮੇਸ਼ਾ ਯਾਦ ਰੱਖਿਓ ਕਿ ਤੁਹਾਡੇ ਇਸ ਕਰਮ ਕਰਨ ਨਾਲ ਰੱਬ ਵੀ ਤੁਹਾਨੂੰ ਬਚਾ ਨਹੀਂ ਸਕਦਾ। ਅੱਜ ਜੇ ਕਿਸੇ ਨੂੰ ਰਵਾ ਕੇ ਤੁਸੀਂ ਹੱਸ ਰਹੇ ਹੋ ਤਾਂ ਉੱਪਰ ਵਾਲਾ ਤੁਹਾਨੂੰ ਦੇਖ ਰਿਹਾ ਹੈ। ਇੱਕ ਇੱਕ ਹੰਝੂ ਦੀ ਕੀਮਤ 100-100 ਦੇ ਬਰਾਬਰ ਦੇਣੀ ਪੈਣੀ ਹੈ।
ਗੱਲ ਕੌੜੀ ਹੈ ਪਰ ਸੱਚੀ ਹੈ। ਜੋ ਉਮੀਦ ਅਸੀਂ ਆਪਣੀ ਨੂੰਹ ਤੋਂ ਰੱਖਦੇ ਹਾਂ, ਜੇਕਰ ਉਹੀ ਉਮੀਦ ਆਪਣੀ ਧੀ ਤੋਂ ਰੱਖੀਏ ਤਾਂ ਸਾਡੀ ਰੂਹ ਕੰਬ ਜਾਵੇਗੀ, ਕਿਉਂਕਿ ਦੂਜਿਆਂ ਦੀਆਂ ਰੁਆਣੀਆਂ ਸੌਖੀਆਂ ਨੇ, ਪਰ ਆਪਣੀਆਂ ਰੋਂਦੀਆਂ ਨਹੀਂ ਦੇਖੀ ਜਾਂਦੀਆਂ। ਅੱਜ ਦੀ ਗੱਲਾਂ ਇੱਥੋਂ ਤੱਕ ਹੀ। ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹੋ ਜਿਹੀ ਗੱਲਾਂ ਹੋਰ ਲੈ ਕੇ ਆਵਾਂਗੇ ਆਪਣੇ ਅਗਲੇ ਪਾਰਟ ਵਿੱਚ। ਤਦ ਤੱਕ ਸਾਰਿਆਂ ਦਾ ਧੰਨਵਾਦ।